ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਛੇਵੀਂ ਕਲਾਸ ਦੀ ਪੰਜਾਬੀ ਦੀ ਪੁਸਤਕ ਦੂਜੀ ਭਾਸ਼ਾ ਤੇ ਉਹਦੇ ਵਿੱਚ ਉਹਦਾ ਨੌਵਾਂ ਪਾਠ, ਜੋ ਕਿ ਹੈਗਾ ਯਾਤਰਾ ਸ਼੍ਰੀ ਅਮਰਨਾਥ ਬਾਰੇ। ਪਹਿਲਾਂ ਇਸ ਪਾਠ ਦਾ ਸਾਰ ਸਮਝਾਵਾਂਗੀ, ਫਿਰ ਡਿਟੇਲ ਵਿੱਚ ਚੈਪਟਰ ਪੜਾਂਗੇ ਤੇ ਫਿਰ ਇੰਪੋਰਟੈਂਟ ਕੁਐਸਚਨ ਆਨਸਰਸ ਬਾਰੇ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂ ਕਰਦੇ ਹਾਂ ਸਾਰ ਦੇ ਨਾਲ। ਲੇਖਕ ਅਤੇ ਉਸਦੇ ਸਾਥੀਆਂ ਨੇ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਲਈ ਬਾਹਰ ਜਾਣਾ ਸੀ। ਉਹ ਅਮਰਨਾਥ ਦੀ ਯਾਤਰਾ ਬਣਾਉਣ ਦੀ ਉਹਨਾਂ ਨੇ ਸਲਾਹ ਬਣਾ ਲਈ। ਉਹ ਗੜ੍ਹਸ਼ੰਕਰ ਤੋਂ ਬੱਸ ਉੱਤੇ ਚੜ੍ਹ ਕੇ ਲਖਨਪੁਰ ਸਰਹੱਦ ਉੱਤੇ ਪਹੁੰਚੇ। ਇੱਥੋਂ ਜੰਮੂ ਕਸ਼ਮੀਰ ਪ੍ਰਾਂਤ ਸ਼ੁਰੂ ਹੁੰਦਾ ਹੈ। ਇੱਥੇ ਚੈਕਿੰਗ ਤੋਂ ਇਲਾਵਾ ਉਹਨਾਂ ਟੈਕਸ ਅਦਾ ਕਰਨਾ ਸੀ। ਬਹੁਤੇ ਯਾਤਰੀ ਇੱਥੋਂ ਦੇ ਮਸ਼ਹੂਰ ਲੱਡੂਆਂ ਦਾ ਸਵਾਦ ਚੱਖ ਰਹੇ ਸਨ। ਰਾਤ ਨੂੰ ਦੋ ਵਜੇ ਚੱਲੀ ਬੱਸ ਸਵੇਰੇ ਚਨੈਨੀ ਨਾਂ ਦੇ ਸਥਾਨ ਉੱਤੇ ਪੁੱਜੀ। ਰਸਤੇ ਵਿੱਚ ਕਿਤੇ-ਕਿਤੇ ਲੰਗਰ ਲੱਗੇ ਹੋਏ ਸਨ। ਪਤਨੀਟਾਪ ਪਹੁੰਚੇ ਤਾਂ ਇੱਥੇ ਗਰਮੀ ਘਟ ਗਈ ਸੀ ਤੇ ਦਿਓਦਾਰ ਦੇ ਰੁੱਖ ਸੁੰਦਰ ਨਜ਼ਾਰਾ ਪੇਸ਼ ਕਰ ਰਹੇ ਸਨ। ਰਾਮਬਾਨ ਤੋਂ ਅੱਗੇ ਉਹ ਜਵਾਰ ਸੁਰੰਗ ਨੂੰ ਪਾਰ ਕਰਕੇ ਕਾਜ਼ੀ ਕੁੰਡ ਤੋਂ ਅਨੰਤਨਾਗ ਹੁੰਦੇ ਹੋਏ ਸ਼ਾਮ ਦੇ ਪੰਜ ਵਜੇ ਪਹਿਲਗਾਮ ਪਹੁੰਚ ਗਏ। ਇੱਥੋਂ ਦੇ ਕੁਦਰਤੀ ਨਜ਼ਾਰੇ ਅਦਭੁਤ ਸਨ। ਸੁਰੱਖਿਆ ਛਤਰੀ ਵਿੱਚ ਘਿਰੇ ਬੇਸ ਕੈਂਪ ਵਿੱਚ ਉਹਨਾਂ ਇੱਕ ਟੈਂਟ ਕਿਰਾਏ ਉੱਤੇ ਲੈ ਲਿਆ। ਇੱਥੇ ਮੈਡੀਕਲ ਕੈਂਪ ਵੀ ਲੱਗਾ ਹੋਇਆ ਸੀ ਤੇ ਹੋਰ ਸਹੂਲਤਾਂ ਵੀ ਸਨ। ਲੰਗਰ ਵਿੱਚ ਖੀਰ, ਜਲੇਬੀ, ਕੇਸਰ ਦੁੱਧ ਅਤੇ ਦੱਖਣੀ ਰਾਜਾਂ ਦੇ ਪਕਵਾਨ ਪਰੋਸੇ ਜਾ ਰਹੇ ਸਨ। ਸਵੇਰੇ ਜਾਗਣ ਤੇ ਉਹਨਾਂ ਨੂੰ ਖਬਰ ਮਿਲੀ ਕਿ ਭਾਰੀ ਵਰਖਾ ਕਾਰਨ ਅੱਜ ਯਾਤਰਾ ਰੁਕੀ ਰਹੇਗੀ। ਤੀਜੇ ਦਿਨ ਯਾਤਰਾ ਆਰੰਭ ਹੋਣੀ ਸੀ। ਭਾਰੀ ਸਮਾਨ ਬੱਸਾਂ ਤੇ ਹੋਰ ਵਾਹਨਾਂ ਵਿੱਚ ਜਾ ਰਿਹਾ ਸੀ, ਪਰੰਤੂ ਜ਼ਰੂਰੀ ਸਮਾਨ ਪਿੱਠੂ ਬੈਗ ਵਿੱਚ ਲਿਜਾਇਆ ਜਾ ਰਿਹਾ ਸੀ। ਇਸ ਸਮਾਨ ਵਿੱਚ ਗਰਮ ਕੱਪੜੇ, ਬਰਸਾਤੀ, ਦਵਾਈ, ਬੈਟਰੀ ਤੇ ਪਾਣੀ ਆਦਿ ਸਨ। ਪਵਿੱਤਰ ਗੁਫਾ ਤੱਕ ਜਾਣ ਦੇ ਦੋ ਰਸਤੇ ਹਨ, ਇੱਕ ਪਹਿਲਗਾਂਵ ਤੋਂ ਚੰਦਨਵਾੜੀ, ਸ਼ੇਸ਼ਨਾਗ ਤੇ ਪੰਚਤਰਨੀ ਵੱਲੋਂ ਤੇ ਦੂਸਰਾ ਬਾਲਟਾਲ ਵੱਲੋਂ। ਸਵੇਰੇ ਪੰਜ ਵਜੇ ਲੇਖਕ ਤੇ ਉਸਦੇ ਸਾਥੀ ਕਤਾਰ ਵਿੱਚ ਲੱਗ ਗਏ। ਅੱਗੇ ਜਦੋਂ ਸੁਰੱਖਿਆ ਦਸਤਿਆਂ ਨੇ ਤੁਰਨ ਲਈ ਹਰੀ ਝੰਡੀ ਦਿੱਤੀ ਤਾਂ ਯਾਤਰੀ ਚੰਦਨਵਾੜੀ ਪਹੁੰਚਣ ਲਈ ਟੈਕਸੀਆਂ ਵੱਲ ਦੌੜ ਪਏ। ਇੱਥੋਂ ਚੰਦਨਵਾੜੀ ਸੋਲਾਂ ਕਿਲੋਮੀਟਰ ਹੈ ਤੇ ਇਹ ਥਾਂ ਸਮੁੰਦਰ ਤੋਂ ਅੱਠ ਹਜ਼ਾਰ ਪੰਜ ਸੌ ਫੁੱਟ ਉੱਚੀ ਹੈ। ਤਿੱਖੀ ਚੜ੍ਹਾਈ ਲਈ ਹੱਥ ਵਿੱਚ ਡੰਡਾ ਹੋਣਾ ਜ਼ਰੂਰੀ ਹੈ। ਸ਼ੇਸ਼ਨਾਗ ਇੱਥੋਂ ਅੱਠ ਕਿਲੋਮੀਟਰ ਹੈ। ਰਸਤੇ ਵਿੱਚ ਇੱਕ ਪਾਸੇ ਉੱਚੇ ਪਹਾੜ ਹਨ ਤੇ ਦੂਜੇ ਪਾਸੇ ਡੂੰਘੀਆਂ ਖੱਡਾਂ। ਤੁਰਨ ਤੋਂ ਅਸਮਰੱਥ ਜਿਹੜੇ ਯਾਤਰੀ ਹੈਗੇ ਨੇ, ਉਹ ਘੋੜਿਆਂ ਦਾ ਸਹਾਰਾ ਲੈਂਦੇ ਨੇ, ਯਾਨੀ ਕਿ ਘੋੜਿਆਂ ਨਾਲ ਉੱਤੇ ਚੜ੍ਹਦੇ ਨੇ।
ਪਿੱਸੂ ਘਾਟੀ ਤੱਕ ਚੜ੍ਹਾਈ ਤਿੱਖੀ ਹੈ। ਸਤਹ ਵਿੱਚ ਇੱਕ ਪਾਸੇ ਬਰਫ਼ ਦੇ ਪਹਾੜ ਹਨ ਤੇ ਦੂਜੇ ਪਾਸੇ ਗੁੰਡਮੁੰਡ ਪਹਾੜੀਆਂ। ਮੌਸਮ ਦੇ ਬਦਲਣ ਦਾ ਕੁਝ ਪਤਾ ਨਹੀਂ ਲੱਗਦਾ। ਕਦੇ ਗਰਮੀ ਲੱਗਦੀ ਹੈ ਤੇ ਕਦੇ ਸੀਤ ਹਵਾ, ਕਦੇ ਇੱਕਦਮ ਕੋਈ ਬਦਲੀ ਵਰ੍ਹਨ ਲੱਗ ਪੈਂਦੀ ਹੈ। ਉਹਨਾਂ ਦੇ ਚਲਦਿਆਂ ਸ਼ੇਸ਼ਨਾਗ ਤੋਂ ਦੋ ਕਿਲੋਮੀਟਰ ਪਿੱਛੇ ਵਰਖਾ ਹੋਣ ਲੱਗੀ ਤੇ ਗੜੇ ਪੈਣ ਲੱਗੇ। ਠੰਡ ਵੱਧ ਗਈ। ਅੰਤ ਉਹ ਸ਼ੇਸ਼ਨਾਗ ਪਹੁੰਚੇ, ਜਿਸ ਦੀ ਸਮੁੰਦਰ ਤੋਂ ਉਚਾਈ ਗਿਆਰਾਂ ਹਜ਼ਾਰ ਤਿੰਨ ਸੌ ਤੀਹ ਫੁੱਟ ਹੈਗੀ ਆ। ਫਿਰ ਉਸ ਤੋਂ ਬਾਅਦ ਸਵੇਰੇ ਲੰਗਰ ਛਕ ਕੇ ਉਹ ਪੰਚਤਰਨੀ ਵੱਲ ਚੱਲ ਪਏ। ਦੋ ਘੰਟਿਆਂ ਮਗਰੋਂ ਉਹ ਗਣੇਸ਼ ਟੌਪ ਪਹੁੰਚੇ ਤੇ ਦੁਪਹਿਰੇ ਪੰਚਤਰਨੀ। ਕਿਹਾ ਜਾਂਦਾ ਹੈ ਕਿ ਇੱਥੇ ਭਗਵਾਨ ਸ਼ੰਕਰ ਨੇ ਸ੍ਰੀ ਅਮਰਨਾਥ ਗੁਫਾ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਪੰਜਾਂ ਤੱਤਾਂ ਦਾ ਤਿਆਗ ਕਰਕੇ ਤਾਂਡਵ ਨ੍ਰਿਤ ਕੀਤਾ ਸੀ। ਤਿੱਖੀ ਚੜ੍ਹਾਈ ਦੇ ਰਸਤੇ ਉੱਤੇ ਉਹ ਬਰਫ਼ ਦੀਆਂ ਢਿੱਗਾਂ ਤੇ ਪੁਲਾਂ ਉੱਤੇ ਲੰਘਦੇ ਹੋਏ ਗੁਫਾ ਦੇ ਨੇੜੇ ਪਹੁੰਚ ਗਏ। ਨਹਾ ਧੋ ਕੇ ਉਹ ਸਵੇਰੇ ਤਿੰਨ ਵਜੇ ਦਰਸ਼ਨਾਂ ਲਈ ਕਤਾਰ ਵਿੱਚ ਲੱਗ ਗਏ। ਦਸ ਵਜੇ ਉਹ ਗੁਫਾ ਵਿੱਚ ਪਹੁੰਚ ਗਏ। ਇਸ ਜਗ੍ਹਾ ਭਗਵਾਨ ਸ਼ੰਕਰ ਨੇ ਪਾਰਵਤੀ ਨੂੰ ਅਮਰ ਕਥਾ ਸੁਣਾਈ ਸੀ। ਇਹ ਪਾਵਨ ਸਥਾਨ ਸਮੁੰਦਰ ਤੋਂ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਫੁੱਟ ਦੀ ਉਚਾਈ ਉੱਤੇ ਹੈ। ਵਾਪਸੀ ਤੇ ਉਹਨਾਂ ਬਾਲਟਾਲ ਦੇ ਰਸਤੇ ਆਉਣਾ ਸੀ। ਤਿੱਖੀ ਚੜ੍ਹਾਈ ਉਤਰਾਈ ਬਰਾਬਰ ਹੀ ਹੈ। ਰਾਹ ਵਿੱਚ ਖਿਸਕਣ ਵਾਲੇ ਪਹਾੜ ਹਨ। ਗੁਫਾ ਦੇ ਨੇੜੇ ਪਹਾੜਾਂ ਉੱਤੇ ਬਨਸਪਤੀ ਬਹੁਤ ਘੱਟ ਹੈ। ਚੌਥੇ ਦਿਨ ਉਹ ਵਾਪਸ ਚੱਲ ਪਏ। ਰਸਤੇ ਵਿੱਚ ਉਹਨਾਂ ਡਲ ਝੀਲ ਤੇ ਕਸ਼ਮੀਰ ਦੀਆਂ ਸੁੰਦਰ ਵਾਦੀਓ ਵਾਦੀਆਂ ਨੂੰ ਨੇੜਿਓਂ ਤੱਕਣਾ ਸੀ। ਠੀਕ ਹੈ, ਤੇ ਇਹ ਤਾਂ ਸੀਗਾ ਪਾਠ ਦੇ ਬਾਰੇ ਜਿਹੜਾ ਸਾਡਾ ਸਾਰ ਸੀ। ਹੁਣ ਆਪਾਂ ਚਰਚਾ ਕਰਦੇ ਹਾਂ, ਇਸ ਪਾਠ ਨੂੰ ਡਿਟੇਲ ਦੇ ਵਿੱਚ ਪੜ੍ਹਦੇ ਹਾਂ ਤੇ ਕਠਿਨ ਸ਼ਬਦਾਂ ਦੇ ਅਰਥ ਵੀ ਜਾਣਦੇ ਹਾਂ। ਤੇ ਚਲੋ ਸ਼ੁਰੂ ਕਰਦੇ ਹਾਂ ਪੜ੍ਹਨਾ। ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋਣ ਤੋਂ ਪਹਿਲਾਂ ਸਾਥੀਆਂ ਵਿੱਚ ਇਹ ਚਰਚਾ ਸ਼ੁਰੂ ਹੋ ਗਈ ਕਿ ਐਤਕੀ ਛੁੱਟੀਆਂ ਕਿਵੇਂ ਬਿਤਾਈਆਂ ਜਾਣ। ਸਾਥੀਆਂ ਨੇ ਕਈ ਸਥਾਨਾਂ ਤੇ ਜਾਣ ਦੀ ਸਲਾਹ ਬਣਾਈ, ਪਰ ਅਖੀਰ 'ਚ ਗੱਲ ਸ੍ਰੀ ਅਮਰਨਾਥ ਤੇ ਆ ਕੇ ਰੁਕੀ। ਇਹ ਸਥਾਨ ਜੰਮੂ ਕਸ਼ਮੀਰ ਪ੍ਰਾਂਤ ਵਿੱਚ ਪੈਂਦਾ ਹੈ। ਇਸ ਬਾਰੇ ਸਾਰੇ ਸਹਿਮਤ ਹੋ ਗਏ, ਕਿਉਂਕਿ ਇਹ ਸਥਾਨ ਪਹਿਲਾਂ ਸਾਡੇ ਵਿੱਚੋਂ ਕਿਸੇ ਨੇ ਵੀ ਨਹੀਂ ਸੀ ਦੇਖਿਆ। ਇਸ ਸਥਾਨ ਬਾਰੇ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਚੱਲਣ ਲਈ ਦਿਨ ਮਿੱਥ ਲਿਆ ਗਿਆ, ਯਾਨੀ ਜਿਹੜੀ ਡੇਟ ਹੈਗੀ ਆ ਉਹ ਫਿਕਸ ਕਰ ਲਈ ਗਈ ਵੀ ਇਸ ਦਿਨ ਨੂੰ ਆਪਾਂ ਚੜ੍ਹਾਈ ਕਰਾਂਗੇ ਜਾਂ ਉੱਥੇ ਪਹੁੰਚਾਂਗੇ।
ਗੜਸ਼ੰਕਰ ਤੋਂ ਯਾਤਰੀ ਬੱਸ ਫੜ ਕੇ ਅਸੀਂ ਚੰਡੀਗੜ੍ਹ ਜੰਮੂ ਮਾਰਗ ਰਾਹੀਂ ਅੱਧੀ ਰਾਤ ਬਾਰਾਂ ਕੁ ਵਜੇ ਲਖਨਪੁਰ ਸਰਹੱਦ ਤੇ ਪਹੁੰਚੇ। ਇੱਥੋਂ ਜੰਮੂ ਕਸ਼ਮੀਰ ਪ੍ਰਾਂਤ ਸ਼ੁਰੂ ਹੁੰਦਾ ਹੈ। ਇੱਥੇ ਚੈਕਿੰਗ ਅਤੇ ਟੈਕਸ ਅਦਾ ਕਰਨ ਲਈ ਕਾਫੀ ਸਮਾਂ ਰੁਕਣਾ ਪਿਆ। ਜ਼ਿਆਦਾਤਰ ਯਾਤਰੀ ਇੱਥੋਂ ਦੇ ਮਸ਼ਹੂਰ ਪਕਵਾਨ ਲੱਡੂਆਂ ਦਾ ਸਵਾਦ ਚੱਖ ਰਹੇ ਸਨ। ਜ਼ਿਆਦਾਤਰ ਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੇ ਜ਼ਿਆਦਾ, ਜਾਂ ਆਪਾਂ ਕਹਿ ਸਕਦੇ ਹਾਂ ਬਹੁਤੇ, ਠੀਕ ਹੈ, ਉਹ ਜਿਹੜੇ ਯਾਤਰੀ ਸੀ ਉਹ ਪਕਵਾਨ ਮਤਲਬ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਫੇਮਸ ਹੁੰਦੀਆਂ ਨੇ, ਜਿਵੇਂ ਇੱਥੇ ਦੇ ਜਿਹੜੇ ਲੱਡੂ ਸੀ, ਉਹ ਉੱਥੇ ਖਾ ਰਹੇ ਸੀ। ਰਾਤ ਦੇ ਦੋ ਵਜੇ ਦੇ ਕਰੀਬ ਬੱਸ ਚੱਲੀ ਅਤੇ ਨੀਂਦ ਦੀ ਘੁੱਕੀ ਵਿੱਚ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਰਾਤ ਬੀਤ ਗਈ। ਕਹਿਣ ਦਾ ਮਤਲਬ ਇੰਨੀ ਗੂੜ੍ਹੀ ਨੀਂਦ ਆਈ ਵੀ ਘੁੱਕੀ ਦਾ ਮਤਲਬ ਹੁੰਦਾ ਗਹਿਰੀ ਨੀਂਦ ਆਣਾ, ਠੀਕ ਹੈ, ਵੀ ਪਤਾ ਹੀ ਨਹੀਂ ਚੱਲਿਆ ਵੀ ਜਿਹੜਾ ਰਸਤਾ ਹੈਗਾ ਉਹ ਕਿਵੇਂ ਲੰਘ ਗਿਆ, ਵੀ ਕਿਵੇਂ ਬੀਤ ਗਿਆ। ਜਦੋਂ ਮੂੰਹ ਹਨੇਰੇ ਚਨੋਨੀ ਨਾਮਕ ਸਥਾਨ ਤੇ ਪਹੁੰਚੇ ਤਾਂ ਮਨਮੋਹਕ ਨਜ਼ਾਰੇ ਸ਼ੁਰੂ ਹੋ ਚੁੱਕੇ ਸਨ। ਹੁਣ ਇੱਥੇ ਮਨਮੋਹਕ ਕਹਿਣ ਦਾ ਮਤਲਬ ਦੇਖਣ ਯੋਗ ਜਿਹੜੇ ਹੁੰਦੇ ਨੇ ਨਜ਼ਾਰੇ, ਉਹ ਸ਼ੁਰੂ ਹੋ ਗਏ ਸੀ ਜਦ ਆਪਾਂ ਇਸ ਸਥਾਨ ਤੇ, ਜਿਹਦਾ ਨਾਂ ਹੈਗਾ ਚਨ ਚਨੈਨੀ, ਚਨੌਨੀ ਨਹੀਂ ਚਨੈਨੀ, ਉੱਥੇ ਪਹੁੰਚੇ ਤਾਂ ਬਹੁਤ ਸੁੰਦਰ ਸੁੰਦਰ ਨਜ਼ਾਰੇ ਦੇਖਣ ਨੂੰ ਮਿਲ ਰਹੇ ਸੀ। ਰਸਤੇ ਵਿੱਚ ਵਿਰਲੇ ਵਿਰਲੇ ਲੰਗਰ ਵੀ ਚੱਲ ਰਹੇ ਸਨ। ਰਸਤੇ ਵਿੱਚ ਥਾਂ ਥਾਂ ਤੇ ਆਪਾਂ ਕਹਿ ਸਕਦੇ ਹਾਂ ਲੰਗਰ ਵੀ ਖਾਣ ਨੂੰ ਮਿਲ ਰਹੇ ਸੀ, ਦੇਖਣ ਨੂੰ ਮਿਲ ਰਹੇ ਸੀ। ਪਤਨੀਟਾਪ ਪਹੁੰਚੇ ਤਾਂ ਰਮਣੀਕ ਵਾਦੀਆਂ ਚ ਘਿਰੇ ਦਿਓਦਾਰ ਦੇ ਰੁੱਖ ਵੱਖਰਾ ਨਜ਼ਾਰਾ ਪੇਸ਼ ਕਰ ਰਹੇ ਸਨ। ਹੁਣ ਇੱਥੇ ਜਦੋਂ ਪਤਨੀਟਾਪ ਪਹੁੰਚੇ ਤਾਂ ਉੱਥੇ ਦਿਓਦਾਰ ਜਿਹੜਾ ਪੇੜ ਹੈਗਾ, ਉੱਥੇ ਦੇ ਜਿਹੜੇ ਪੇੜ ਹੈਗੇ ਨੇ ਉਹਦੇ ਵਿੱਚ ਘਿਰੀਆਂ ਹੋਈਆਂ ਵਾਦੀਆਂ ਜਿਹੜੀਆਂ ਸੀ, ਉਹ ਵੱਖਰਾ ਹੀ ਨਜ਼ਾਰਾ ਜਿਹੜਾ ਸੀ ਦੇਖਣ ਨੂੰ ਲੱਗ ਰਿਹਾ ਸੀ। ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਇਹਦੇ ਵਿੱਚ ਜਿਹੜਾ ਸ਼ਬਦ ਹੈ ਰਮਣੀਕ, ਉਹਦਾ ਮਤਲਬ ਹੈ ਮਨ ਨੂੰ ਮੋਹਣ ਵਾਲੀ। ਇੱਥੇ ਰੁਮਕਦੀ ਠੰਡੀ ਹਵਾ ਨਾਲ ਪਿਛਲੇ ਮੈਦਾਨੀ ਇਲਾਕਿਆਂ ਦੀ ਅਤੇ ਅੱਤ ਦੀ ਗਰਮੀ ਤੋਂ ਰਾਹਤ ਮਿਲੀ। ਹੁਣ ਇੱਥੇ ਰੁਮਕਦੀ ਦਾ ਮਤਲਬ ਹੁੰਦਾ ਹੈ ਹੌਲੀ ਹੌਲੀ ਚਲਦੀ ਜਿਹੜੀ ਠੰਡੀ ਹਵਾ ਸੀ, ਉਹ ਜਦ ਸਾਨੂੰ ਟੱਚ ਕਰਨ ਲੱਗੀ ਤਾਂ ਏਦਾਂ ਲੱਗੀ ਵੀ ਜਿਹੜੇ ਇਲਾਕੇ ਤੋਂ ਆਪਾਂ ਆਏ ਆ, ਜਿਹੜੀ ਗਰਮੀ ਸੀ ਉਹਦੇ ਤੋਂ ਇਹਦੇ ਲੱਗ ਰਿਹਾ ਸੀ ਵੀ ਜਿਵੇਂ ਸਰੀਰ ਨੂੰ ਸਾਡੇ ਠੰਡ ਮਿਲ ਗਈ ਹੈ, ਸ਼ਾਂਤੀ ਮਿਲੀ ਹੈ। ਰਾਮਬਾਣ ਤੋਂ ਅੱਗੇ ਢਾਈ ਕਿਲੋਮੀਟਰ ਲੰਬੀ ਜਵਾਰ ਸੁਰੰਗ ਲੰਘਣੀ ਪੈਂਦੀ ਹੈ। ਸੁਰੰਗ ਦਾ ਮਤਲਬ ਇੱਥੇ ਇਹ ਹੈਗਾ ਵੀ ਟਨਲ ਜਿਹਨੂੰ ਆਪਾਂ ਕਹਿੰਦੇ, ਉਹਦਾ ਨਾਮ ਜਵਾਰ ਟਨਲ ਹੈਗੀ ਹੈ, ਉਹਨੂੰ ਕ੍ਰਾਸ ਕਰਨਾ ਪੈਂਦਾ ਹੈ। ਕਾਜੀਕੁੰਡ ਤੋਂ ਅਨੰਤਨਾਗ ਹੁੰਦੇ ਹੋਏ ਅਸੀਂ ਸ਼ਾਮ ਪੰਜ ਕੁ ਵਜੇ ਪਹਿਲਗਾਮ ਪਹੁੰਚ ਗਏ। ਇਸ ਸਥਾਨ ਦੇ ਕੁਦਰਤੀ ਨਜ਼ਾਰੇ ਵੇਖਣ ਵਾਲੇ ਹਨ। ਇੱਥੇ ਚੁਫੇਰਿਓਂ ਸੁਰੱਖਿਆ ਛਤਰੀ ਨਾਲ ਘਿਰੇ ਬੇਸ ਕੈਂਪ ਵਿੱਚ ਦਾਖਲ ਹੋ ਕੇ ਇੱਕ ਟੈਂਟ ਕਿਰਾਏ ਤੇ ਲੈ ਲਿਆ, ਯਾਨੀ ਰਹਿਣ ਦੀ ਥਾਂ ਪੱਕੀ ਹੋ ਗਈ। ਉਸ ਤੋਂ ਬਾਅਦ ਯਾਤਰਾ ਦਾ ਪ੍ਰਬੰਧ ਦੇਖਣ ਵਾਲੀ ਸੰਸਥਾ ਸ੍ਰੀ ਅਮਰਨਾਥ ਸ਼ਰਾਈਨ ਬੋਰਡ ਵੱਲੋਂ ਯਾਤਰੀਆਂ ਦੀ ਸਹੂਲਤ ਲਈ ਉਚੇਚੇ ਪ੍ਰਬੰਧ ਕੀਤੇ ਹੋਏ ਸਨ, ਵਧੀਆ ਪ੍ਰਬੰਧ ਕੀਤੇ ਹੋਏ ਸਨ, ਠੀਕ ਹੈ। ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਸਨ, ਮਤਲਬ ਪੱਕੇ ਪੱਕੇ ਇੰਤਜ਼ਾਮ ਜਿਹੜੇ ਸੀ ਆਪਾਂ ਕਹਿ ਸਕਦੇ ਹਾਂ। ਪੁਖਤਾ ਦਾ ਮਤਲਬ ਮਜ਼ਬੂਤ ਇੰਤਜ਼ਾਮ, ਪੱਕੇ ਇੰਤਜ਼ਾਮ ਕੀਤੇ ਹੋਏ ਸਨ। ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਸਨ, ਮੈਡੀਕਲ ਕੈਂਪ ਲੱਗੇ ਹੋਏ ਸਨ। ਯਾਤਰੀਆਂ ਦੀ ਸਹੂਲਤ ਲਈ ਆਰਜ਼ੀ ਤੌਰ ਤੇ ਪਖਾਨੇ ਅਤੇ ਇਸ਼ਨਾਨ ਘਰ ਬਣਾਏ ਗਏ ਸਨ, ਠੀਕ ਹੈ, ਮਤਲਬ ਬਾਥਰੂਮ ਬਣਾਏ ਗਏ ਸਨ, ਠੀਕ ਹੈ, ਇਸ਼ਨਾਨ ਕਰਨ ਦੇ ਪ੍ਰਬੰਧ ਬਣਾਏ ਗਏ ਸਨ ਜਿੱਥੇ ਉਹ ਨਹਾ ਧੋ ਸਕਦੇ ਨੇ, ਉਹ ਸਾਰਾ ਕੰਮ ਕੀਤਾ ਹੋਇਆ ਸੀ। ਲੰਗਰ ਵਿੱਚ ਖੀਰ, ਜਲੇਬੀ, ਕੇਸਰ ਦੁੱਧ, ਮੁਰੱਬਾ ਅਤੇ ਦੱਖਣੀ ਰਾਜਾਂ ਦੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਪਕਵਾਨ ਪਰੋਸੇ ਜਾਂਦੇ ਹਨ ਖਾਣਾ। ਲੰਗਰ ਪਾਣੀ ਛਕ ਕੇ ਜਦੋਂ ਬਿਸਤਰਿਆਂ ਵਿੱਚ ਟਿਕੇ ਤਾਂ ਅਸਮਾਨ ਤੇ ਬੱਦਲਵਾਈ ਸੀ। ਸਰੇਵੇ ਸਵੇਰੇ ਹਲੇ ਰਜਾਈਆਂ ਵਿੱਚ ਹੀ ਸਾਂ ਕਿ ਅਨਾਉਂਸਮੈਂਟ ਰਾਹੀਂ ਸੂਚਨਾ ਮਿਲੀ ਕਿ ਸ਼ੇਸ਼ਨਾਗ ਅਤੇ ਉੱਪਰ ਵਾਲੇ ਇਲਾਕਿਆਂ ਵਿੱਚ ਹੋ ਰਹੀ ਭਾਰੀ ਵਰਖਾ ਕਾਰਨ ਅੱਜ ਯਾਤਰਾ ਰੁਕੀ ਰਹੇਗੀ। ਤੀਜੇ ਦਿਨ ਸੁਵਖਤੇ ਯਾਤਰਾ ਸ਼ੁਰੂ ਹੋਣ ਦੀ ਅਨਾਉਂਸਮੈਂਟ ਹੋਣ ਕਰਕੇ ਯਾਤਰੀਆਂ ਨੇ ਨਹਾ ਧੋ ਕੇ ਫਟਾਫਟ ਆਪਣਾ ਸਮਾਨ ਸਮੇਟਣਾ ਸ਼ੁਰੂ ਕਰ ਦਿੱਤਾ। ਹੁਣ ਇੱਥੇ ਸੁਵਖਤੇ ਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਸਵੇਰੇ ਸਵੇਰੇ ਜਿਹੜੀ ਜਲਦੀ ਅਨਾਉਂਸਮੈਂਟ ਹੋਈ ਸੀ ਨਾ, ਉਹਨੂੰ ਆਪਾਂ ਕਹਿੰਦੇ ਹਾਂ ਸੁਵਖਤੇ ਅਨਾਉਂਸਮੈਂਟ ਹੋਈ ਤੇ ਲੋਕਾਂ ਨੇ ਸਮਾਨ ਇਕੱਠਾ ਕਰਨਾ ਆਪਣਾ ਸ਼ੁਰੂ ਕਰ ਦਿੱਤਾ। ਅਨਾਉਂਸਮੈਂਟ ਪਤਾ ਹੈ ਨਾ, ਜਦ ਉੱਚੀ ਉੱਚੀ ਬੋਲਦੇ ਆ, ਤੇ ਬੱਦਲਵਾਈ ਦਾ ਮਤਲਬ ਹੁੰਦਾ ਹੈ ਬੱਦਲਾਂ ਦਾ ਛਾਇਆ ਹੋਣਾ, ਉਹਨੂੰ ਆਪਾਂ ਬੱਦਲਵਾਈ ਕਹਿੰਦੇ ਆ, ਕਿਉਂਕਿ ਆਪਾਂ ਉੱਤੇ ਚੜ੍ਹਾਈ ਤੇ ਜਾਣਾ ਤੇ ਬਾਰਿਸ਼ ਹੋਈ ਤਾਂ ਮੌਸਮ ਵਿਗੜ ਸਕਦਾ, ਇਸੇ ਕਰਕੇ ਅਨਾਉਂਸਮੈਂਟ ਹੋ ਗਈ ਸੀ ਵੀ ਨਹੀਂ, ਆਪਾਂ ਇਸ ਟਾਈਮ ਤੇ ਨਹੀਂ ਜਾ ਸਕਦੇ, ਇਸ ਦਿਨ ਨਹੀਂ ਜਾ ਸਕਦੇ। ਅੱਗੇ, ਭਾਰੀ ਸਮਾਨ ਬੱਸਾਂ ਅਤੇ ਹੋਰ ਵਾਹਨਾਂ ਵਿੱਚ ਰੱਖ ਕੇ ਇੱਥੋਂ ਪਿੱਠੂ ਬੈਗ ਰਾਹੀਂ ਲੋੜੀਂਦਾ ਸਮਾਨ ਨਾਲ ਲੈ ਜਾਇਆ ਜਾਂਦਾ ਹੈ। ਲੋੜੀਂਦਾ ਮਤਲਬ ਲੋੜ ਦਾ ਜਿਹੜਾ ਸਮਾਨ ਹੈ, ਸਿਰਫ ਉਹੀ ਨਾਲ ਲੈ ਜਾਇਆ ਜਾਂਦਾ ਹੈ। ਪਿੱਠੂ ਬੈਗ ਮਤਲਬ ਜਿਹੜਾ ਤੁਸੀਂ ਮੋਢੇ ਤੇ ਚੁੱਕ ਕੇ ਲੈ ਕੇ ਜਾਂਦੇ ਹੋ ਨਾ, ਉਹਨੂੰ ਆਪਾਂ ਪਿੱਠੂ ਬੈਗ ਕਹਿੰਦੇ ਹਾਂ, ਠੀਕ ਹੈ, ਸਮਝ ਆਇਆ? ਮਤਲਬ ਪਿੱਠੂ ਬੈਗ ਦੇ ਵਿੱਚ ਵੀ ਸਮਾਨ ਪਾ ਲਿੱਤਾ ਜਾਂਦਾ, ਉੱਥੋਂ ਲੈ ਕੇ ਜਾਇਆ ਜਾਂਦਾ ਹੈ। ਇਸ ਸਮਾਨ ਵਿੱਚ ਗਰਮ ਕੱਪੜੇ, ਬਰਸਾਤੀ, ਦਵਾਈ, ਬੈਟਰੀ, ਪਾਣੀ ਆਦਿ ਚੀਜ਼ਾਂ ਜ਼ਰੂਰੀ ਹਨ। ਹੁਣ ਇੱਥੇ ਬਰਸਾਤੀ ਦਾ ਮਤਲਬ ਹੁੰਦਾ ਹੈ ਮੀਂਹ ਤੋਂ ਬਚਾਉਣ ਵਾਲੀ ਜਿਹੜੀ ਲੰਬੀ ਜੀ ਆਪਾਂ ਕਹਿ ਸਕਦੇ ਜਾਂ ਪਤਲਾ ਜਿਹਾ ਜਿਹੜਾ ਕੋਟ ਹੁੰਦਾ ਨਾ, ਰੇਨ ਕੋਟ ਜਿਹਨੂੰ ਆਪਾਂ ਕਹਿੰਦੇ ਆ, ਉਹਨੂੰ ਆਪਾਂ ਕਹਿੰਦੇ ਆ ਵੀ ਬਰਸਾਤੀ ਕਿਹਾ ਜਾਂਦਾ ਹੈ, ਠੀਕ ਹੈ। ਅੱਗੇ ਚੱਲਦੇ ਹਾਂ, ਕੀ ਦੱਸਿਆ ਗਿਆ ਹੈ?
ਪਵਿੱਤਰ ਗੁਫਾ ਤੱਕ ਜਾਣ ਲਈ ਦੋ ਰਸਤੇ ਹਨ। ਇੱਕ ਰਸਤਾ ਪਹਿਲਗਾਂਵ ਤੋਂ ਚੰਦਨਵਾੜੀ, ਸ਼ੇਸ਼ਨਾਗ ਅਤੇ ਪੰਜਤਰਨੀ ਹੋ ਕੇ ਅਤੇ ਦੂਜਾ ਬਾਲਟਾਲ ਰਾਹੀਂ ਪਵਿੱਤਰ ਗੁਫਾ ਤੱਕ ਪਹੁੰਚਦਾ ਹੈ। ਜਿਹੜੇ ਯਾਤਰੀ ਪਹਿਲਗਾਮ ਤੋਂ ਯਾਤਰਾ ਸ਼ੁਰੂ ਕੇ ਵਾਪਸੀ ਤੇ ਬਾਲਟਾਲ ਰਾਹੀਂ ਆਉਂਦੇ ਹਨ, ਉਹਨਾਂ ਦੀਆਂ ਬੱਸਾਂ ਬਾਲਟਾਲ ਪਹੁੰਚ ਜਾਂਦੀਆਂ ਹਨ। ਕਾਫੀ ਗਿਣਤੀ ਵਿੱਚ ਯਾਤਰੀ ਬਾਲਟਾਲ ਰਾਹੀਂ ਹੀ ਜਾਂਦੇ ਹਨ ਅਤੇ ਇਸੇ ਰਸਤਿਓਂ ਹੀ ਵਾਪਸ ਆਉਂਦੇ ਹਨ ਬਾਲਟਾਲ ਵਾਲਿਓ। ਅਸੀਂ ਪਹਿਲਗਾਮ ਤੋਂ ਅੱਗੇ ਚੰਦਨਵਾੜੀ ਤੋਂ ਯਾਤਰਾ ਸ਼ੁਰੂ ਕਰਨੀ ਸੀ। ਨਹਾ ਧੋ ਕੇ ਅਸੀਂ ਸਵੇਰੇ ਪੰਜ ਵਜੇ ਕਤਾਰ ਵਿੱਚ ਜਾ ਲੱਗੇ ਲਾਈਨ ਵਿੱਚ। ਅੱਗੇ ਸੁਰੱਖਿਆ ਦਸਤਿਆਂ ਨੇ ਰੋਕ ਲਾਈ ਹੋਈ ਸੀ। ਸੁਰੱਖਿਆ ਦਸਤਿਆਂ ਦਾ ਮਤਲਬ ਹੁੰਦਾ ਹੈ ਰਖਵਾਲੀ ਕਰਨ ਵਾਲੇ ਜਿਹੜੇ ਫੌਜੀ ਹੁੰਦੇ ਆ, ਉਹਨਾਂ ਨੂੰ ਸੁਰੱਖਿਆ ਦਸਤਿਆਂ ਬੋਲਿਆ ਜਾਂਦਾ ਹੈ, ਠੀਕ ਹੈ। ਦੋ ਕੁ ਘੰਟਿਆਂ ਬਾਅਦ ਜਦੋਂ ਹਰੀ ਝੰਡੀ ਮਿਲੀ ਤਾਂ ਚੰਦਨਵਾੜੀ ਪਹੁੰਚਣ ਲਈ ਯਾਤਰੀ ਟੈਕਸੀਆਂ ਵੱਲ ਨੂੰ ਦੌੜ ਪਏ। ਨਦੀ ਦੇ ਕੰਢੇ ਕੰਢੇ, ਕਿਨਾਰੇ ਕਿਨਾਰੇ। ਚੰਦਨਵਾੜੀ ਇੱਥੋਂ ਸੋਲਾਂ ਕਿਲੋਮੀਟਰ ਦੂਰ ਹੈ। ਇਹ ਸਥਾਨ ਸਮੁੰਦਰੀ ਤਲ ਤੋਂ ਅੱਠ ਹਜ਼ਾਰ ਪੰਜ ਸੌ ਫੁੱਟ ਦੀ ਉਚਾਈ ਤੇ ਹੈ। ਇੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ। ਯਾਤਰੀਆਂ ਕੋਲ ਡੰਡਾ ਹੋਣਾ ਜ਼ਰੂਰੀ ਹੈ, ਜਿਸ ਆਸਰੇ ਉਹ ਤਿੱਖੀ ਚੜ੍ਹਾਈ ਚੜ੍ਹਦੇ ਹਨ। ਇੱਥੇ ਵੱਖ-ਵੱਖ ਸੂਬਿਆਂ ਤੋਂ ਆਏ ਲੰਗਰ ਲੱਗੇ ਹੋਏ ਸਨ। ਸੂਬਿਆਂ ਮਤਲਬ ਵੱਖ-ਵੱਖ ਪ੍ਰਾਂਤਾਂ ਤੋਂ ਆਏ ਜਿਹੜੇ ਲੋਕ ਸੀ, ਉਹਨਾਂ ਨੇ ਵੱਖ-ਵੱਖ ਤਰੀਕੇ ਦੇ ਉੱਥੇ ਲੰਗਰ ਲਾਏ ਹੋਏ ਸੀ, ਠੀਕ ਹੈ ਨਾ। ਅੱਗੇ, ਸ਼ੇਸ਼ਨਾਗ ਇੱਥੋਂ ਅੱਠ ਕਿਲੋਮੀਟਰ ਦੂਰ ਹੈ। ਪੈਦਲ ਯਾਤਰਾ ਦੌਰਾਨ ਇੱਕ ਪਾਸੇ ਉੱਚੇ ਪਹਾੜ ਹਨ ਅਤੇ ਦੂਜੇ ਪਾਸੇ ਡੂੰਘੀਆਂ ਖਾਈਆਂ। ਤੁਰਨ ਤੋਂ ਅਸਮਰਥ ਯਾਤਰੀ ਘੋੜਿਆਂ ਦਾ ਆਸਰਾ ਲੈਂਦੇ ਹਨ, ਮਤਲਬ ਜੋ ਤੁਰ ਫਿਰ ਨਹੀਂ ਸਕਦੇ ਉਹ ਘੋੜਿਆਂ ਰਾਹੀਂ ਉੱਤੇ ਚੜ੍ਹਦੇ ਹੈਗੇ ਨੇ, ਮਤਲਬ ਘੋੜਿਆਂ ਦੇ ਉੱਤੇ ਬੈਠ ਕੇ। ਅੱਗੇ, ਘੋੜਿਆਂ ਵਾਲੇ ਜ਼ਿਆਦਾਤਰ ਡੂੰਘੀਆਂ ਖਾਈਆਂ ਵੱਲ ਨੂੰ ਚੱਲਦੇ ਹਨ ਅਤੇ ਯਾਤਰੀਆਂ ਨੂੰ ਪਹਾੜ ਵੱਲ ਜਾਣ ਨੂੰ ਆਵਾਜ਼ਾਂ ਦਿੰਦੇ ਹਨ। ਪਿੱਸੂ ਘਾਟੀ ਤੱਕ ਚੜ੍ਹਾਈ ਤਿੱਖੀ ਹੈ। ਰਸਤੇ ਵਿੱਚ ਪ੍ਰਕਿਰਤੀ ਦੇ ਅਜਬ ਦ੍ਰਿਸ਼ ਹੈਗੇ ਨੇ। ਕਹਿਣ ਦਾ ਮਤਲਬ ਪ੍ਰਕਿਰਤੀ ਹੁੰਦਾ ਕੁਦਰਤ ਦੇ ਬਹੁਤ ਅਜਬ ਵਧੀਆ ਦ੍ਰਿਸ਼ ਹੈਗੇ ਨੇ। ਇੱਕ ਪਾਸੇ ਬਰਫ਼ ਦੇ ਪਹਾੜ ਹਨ, ਦੂਜੇ ਪਾਸੇ ਰੁੰਡ-ਮੁੰਡ ਪਹਾੜੀਆਂ। ਮੌਸਮ ਦੇ ਮਿਜ਼ਾਜ ਦਾ ਕੋਈ ਪਤਾ ਨਹੀਂ ਲੱਗਦਾ, ਕਦੇ ਗਰਮੀ, ਕਦੇ ਸ਼ੀਤ ਹਵਾਵਾਂ ਅਤੇ ਕਦੀ ਬਿਨ ਝੱਟ ਬੱਦਲੀ ਸਿਰ ਤੇ ਆ ਕੇ ਵਰਖਾ ਸ਼ੁਰੂ ਕਰ ਦਿੰਦੀ ਹੈ। ਹੁਣ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਇੱਥੇ ਸ਼ੀਤ ਦਾ ਮਤਲਬ ਹੁੰਦਾ ਹੈ ਠੰਡੀਆਂ ਹਵਾਵਾਂ, ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਬਿਨ ਝੱਟ ਮਤਲਬ ਥੋੜੀ ਦੇਰ ਦੇ ਲਈ ਆ ਕੇ ਜਿਹੜੀ ਹਵਾਵਾਂ ਹੈਗੀਆਂ ਨੇ, ਵਰਖਾ ਜਾਂ ਆਪਾਂ ਕਹਿ ਸਕਦੇ ਹਾਂ ਜੋ ਵੀ ਹੁੰਦਾ ਹੈ, ਉਹ ਫਟਾਫਟ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਅੱਗੇ, ਇਸ ਮੌਕੇ ਬਰਸਾਤੀ ਅਤੇ ਗਰਮ ਕੱਪੜੇ ਪਹਿਨਣੇ ਪੈਂਦੇ ਹਨ। ਮੌਸਮ ਜਿਵੇਂ ਬਦਲਦਾ ਹੈ, ਤਿਲਕਣ ਤੋਂ ਬਚਾਅ ਲਈ ਡੰਡਾ ਸਾਥ ਦਿੰਦਾ ਹੈ। ਸ਼ੇਸ਼ਨਾਗ ਤੋਂ ਦੋ ਕਿਲੋਮੀਟਰ ਪਿੱਛੇ ਵਰਖਾ ਸ਼ੁਰੂ ਹੋ ਗਈ ਅਤੇ ਕਾਫੀ ਸਮਾਂ ਗੜੇ ਪੈਂਦੇ ਰਹੇ।
ਠੰਡ ਇੱਕਦਮ ਵੱਧ ਗਈ। ਵਰਗਦੇ ਵੀ ਵਰਦੇ ਮੀਂਹ ਵਿੱਚ ਅਸੀਂ ਸ਼ੇਸ਼ਨਾਗ ਉੱਥੇ ਪਹੁੰਚ ਗਏ। ਇਸ ਸਥਾਨ ਦੀ ਸਮੁੰਦਰੀ ਤਲ ਤੋਂ ਉਚਾਈ ਗਿਆਰਾਂ ਹਜ਼ਾਰ ਤਿੰਨ ਸੌ ਤੀਹ ਫੁੱਟ ਹੈ। ਇੱਥੇ ਅਸੀਂ ਰਾਤ ਠਹਿਰਨਾ ਸੀ। ਸਵੇਰੇ ਲੰਗਰ ਛਕਣ ਉਪਰੰਤ ਪੰਜਤਰਨੀ ਲਈ ਚੱਲ ਪਏ। ਦੋ ਘੰਟਿਆਂ ਬਾਅਦ ਗਣੇਸ਼ ਟਾਪ ਪਹੁੰਚੇ। ਇੱਥੋਂ ਦੇ ਦ੍ਰਿਸ਼ ਵੀ ਦੇਖਣਯੋਗ ਹਨ। ਸਾਰੇ ਪਾਸੇ ਬਰਫ਼ ਹੀ ਬਰਫ਼ ਸੀ। ਯਾਤਰੀਆਂ ਦੀ ਸਹੂਲਤ ਲਈ ਇੱਥੇ ਲੰਗਰ ਅਤੇ ਫਸਟ ਏਡ ਕੈਂਪ ਲਾਏ ਹੋਏ ਸਨ। ਦੁਪਹਿਰ ਵੇਲੇ ਅਸੀਂ ਪੰਜਤਰਨੀ ਪਹੁੰਚ ਗਏ। ਇੱਥੇ ਤੰਬੂਆਂ ਵਿੱਚ ਕਾਫੀ ਸ਼ਰਧਾਲੂ ਠਹਿਰੇ ਹੋਏ ਸਨ। ਸ਼ਰਧਾਲੂ ਮਤਲਬ ਸ਼ਰਧਾ ਰੱਖਣ ਵਾਲੇ, ਜਿਹੜੇ ਦਾਨ ਬਹੁਤ ਜ਼ਿਆਦਾ ਕਰਦੇ ਹੈਗੇ ਨੇ, ਉਹ ਸਭ ਲੋਕ ਜਿਹੜੇ ਹੈਗੇ ਨੇ ਉਹ ਠਹਿਰੇ ਹੋਏ ਸਨ, ਉਹ ਉੱਥੇ ਵੀ ਪਹੁੰਚੇ ਹੋਏ ਸਨ। ਠੀਕ ਹੈ। ਪੰਜਤਰਨੀ ਸਥਾਨ ਬਾਰੇ ਮਾਨਤਾ ਹੈ ਕਿ ਭਗਵਾਨ ਸ਼ੰਕਰ ਨੇ ਸ਼੍ਰੀ ਅਮਰਨਾਥ ਗੁਫਾ ਵਿੱਚ ਪ੍ਰਵੇਸ਼ ਤੋਂ ਪਹਿਲਾਂ ਪੰਜ ਤੱਤਾਂ ਦਾ ਤਿਆਗ ਕਰਕੇ ਤਾਂਡਵ ਨ੍ਰਿਤ ਕੀਤਾ ਸੀ। ਤਿੱਖੀ ਚੜ੍ਹਾਈ ਵਾਲੇ ਰਸਤੇ ਹੁੰਦੇ ਹੋਏ ਅਸੀਂ ਬਰਫ਼ ਦੀਆਂ ਡਿੱਗਾਂ ਅਤੇ ਬਰਫ਼ ਦੇ ਬਣੇ ਪੁਲਾਂ ਉੱਤੋਂ ਗੁਜ਼ਰ ਕੇ ਸ਼ਾਮ ਵੇਲੇ ਪਵਿੱਤਰ ਗੁਫਾ ਦੇ ਨਜ਼ਦੀਕ ਪਹੁੰਚ ਗਏ। ਮਤਲਬ ਇਹ ਜਿਹੀ ਚੜ੍ਹਾਈ ਸੀਗੀ ਉੱਥੇ। ਰਾਤ ਨੂੰ ਤੰਬੂ ਕਿਰਾਏ ਤੇ ਲਿਆ, ਟੈਂਟ। ਨਹਾ ਧੋ ਕੇ ਅਸੀਂ ਤਿੰਨ ਵਜੇ ਤੜਕੇ ਦਰਸ਼ਨਾਂ ਲਈ ਕਤਾਰਾਂ ਵਿੱਚ ਲੱਗ ਗਏ। ਅੱਠ ਵਜੇ ਦਰਸ਼ਨ ਸ਼ੁਰੂ ਹੋਏ। ਦਸ ਵਜੇ ਅਸੀਂ ਗੁਫਾ ਵਿੱਚ ਸਾਂ। ਇਸ ਅਸਥਾਨ ਤੇ ਭਗਵਾਨ ਸ਼ੰਕਰ ਨੇ ਮਾਤਾ ਪਾਰਵਤੀ ਨੂੰ ਅਮਰ ਕਥਾ ਸੁਣਾਈ ਸੀ। ਇਹ ਪਾਵਨ ਸਥਾਨ ਸਮੁੰਦਰੀ ਤਲ ਤੋਂ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਫੁੱਟ ਦੀ ਉਚਾਈ ਤੇ ਸਥਿਤ ਹੈ। ਬਾਲਟਾਲ ਤੋਂ ਹੈਲੀਕਾਪਟਰ ਦੀ ਸੇਵਾ ਵੀ ਸ਼ੁਰੂ ਕੀਤੀ ਜਾਣ ਦੀ ਆਸ ਹੈ। ਦੇਖੋ, ਇਹ ਮੈਂ ਦੱਸਣਾ ਚਾਹੁੰਦੀ ਹਾਂ, ਇੱਥੇ ਢਿੰਗਾ ਦਾ ਮਤਲਬ ਹੁੰਦਾ ਹੈ ਬਰਫ਼ ਦਾ ਇਕੱਠਾ ਹੋਇਆ ਜਿਹੜਾ ਸਮੂਹ ਹੁੰਦਾ ਹੈ। ਉਵੇਂ ਹੀ ਪਾਵਨ ਦਾ ਮਤਲਬ ਹੁੰਦਾ ਹੈ ਪਵਿੱਤਰ। ਠੀਕ ਹੈ। ਗੁਫਾ ਕੀ ਹੁੰਦਾ ਹੈ? ਪਹਾੜ ਵਿੱਚ ਬਣੀ ਹੋਈ ਇੱਕ ਆਪਾਂ ਕਹਿ ਸਕਦੇ ਹਾਂ ਡੂੰਘੀ ਤੇ ਖੁੱਲੀ ਜਿਹੜੀ ਥਾਂ ਹੁੰਦੀ ਹੈ, ਉਹਨੂੰ ਆਪਾਂ ਗੁਫਾ ਕਹਿੰਦੇ ਹਾਂ। ਠੀਕ ਹੈ, ਸਾਰਿਆਂ ਨੂੰ ਪਤਾ ਹੋਏਗਾ। ਤੇ ਜਿਹੜੇ ਬਨਸਪਤੀ ਕੀ ਹੁੰਦਾ? ਬਨਸਪਤੀ ਹੁੰਦਾ ਜੋ ਆਪਾਂ ਪੜਾਂਗੇ, ਜਿਹੜੇ ਰੁੱਖ ਬੂਟੇ ਹੁੰਦੇ ਉਹਨਾਂ ਨੂੰ ਬਨਸਪਤੀ ਕਹਿੰਦੇ ਆ। ਅੱਗੇ ਦੱਸਿਆ ਗਿਆ, ਵਾਪਸੀ ਦਾ ਸਾਡਾ ਪ੍ਰੋਗਰਾਮ ਬਾਲਟਾਲ ਰਾਹੀਂ ਆਉਂਦਾ ਸੀ। ਤਿੱਖੀ ਉਤਰਾਈ ਚੜਾਈ ਦੇ ਬਰਾਬਰ ਹੀ ਹੈ। ਰਾਹ ਵਿੱਚ ਚੱਟਾਨਾਂ ਖਿਸਕਣ ਵਾਲੇ ਪਹਾੜ ਹਨ। ਗੁਫਾ ਨੇੜਲੇ ਪਹਾੜਾਂ ਤੇ ਬਨਸਪਤੀ ਬਹੁਤ ਘੱਟ ਹੈ। ਬਨਸਪਤੀ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਫੁੱਲ ਬੂਟੇ ਹੁੰਦੇ ਨੇ ਉਹਨਾਂ ਨੂੰ ਆਪਾਂ ਬਨਸਪਤੀ ਕਹਿੰਦੇ ਆ, ਵੀ ਉੱਥੇ ਬਹੁਤ ਘੱਟ ਹੈਗੇ ਨੇ, ਇਹ ਦੱਸਿਆ ਗਿਆ ਇੱਥੇ। ਠੀਕ ਹੈ। ਅੱਗੇ ਪਿਛਲੇ ਸਾਲਾਂ ਦੇ ਮੁਕਾਬਲੇ ਯਾਤਰੀਆਂ ਲਈ ਸਹੂਲਤਾਂ ਵਿੱਚ ਵਾਧਾ ਹੋਇਆ ਹੈ। ਚੌਥੇ ਦਿਨ ਅਸੀਂ ਚਿਹਰਿਆਂ ਤੇ ਅਦੁੱਤੀ ਖੁਸ਼ੀ ਅਤੇ ਅਭੁੱਲ ਯਾਦਾਂ ਲੈ ਕੇ ਵਾਪਸ ਚੱਲ ਪਏ ਹਨ। ਅਦੁੱਤੀ ਦਾ ਮਤਲਬ ਹੁੰਦਾ ਹੈ, ਆਪਾਂ ਇਹ ਕਹਿ ਸਕਦੇ ਹਾਂ ਅਦਭੁਤ, ਜਾਂ ਤੁਸੀਂ ਕਹਿ ਸਕਦੇ ਹੋ ਬਹੁਤ ਜ਼ਿਆਦਾ ਖੁਸ਼ੀ ਲੈ ਕੇ। ਰਸਤੇ ਵਿੱਚ ਅਸੀਂ ਡਲ ਝੀਲ ਅਤੇ ਕਸ਼ਮੀਰ ਦੀਆਂ ਸੁੰਦਰ ਵਾਦੀਆਂ ਨੂੰ ਨੇੜਿਓਂ ਤੱਕਣਾ ਸੀ, ਮਤਲਬ ਨੇੜਿਓਂ ਉਹਨਾਂ ਨੂੰ ਦੇਖਣਾ ਸੀ। ਤੇ ਇਹ ਸੀਗੀ ਪਾਠ ਬਾਰੇ ਚਰਚਾ। ਹੁਣ ਚਰਚਾ ਕਰਦੇ ਹਾਂ ਇਸ ਪਾਠ ਦੇ ਅਭਿਆਸ ਬਾਰੇ। ਤਾਂ ਸ਼ੁਰੂ ਕਰਦੇ ਹਾਂ। ਇੱਥੇ ਪਹਿਲਾਂ ਜਿਵੇਂ ਪ੍ਰਸ਼ਨ ਦਿੱਤਾ ਹੋਇਆ ਅਭਿਆਸ ਦਾ, ਤੇ ਇੱਥੇ ਕਿਹਾ ਗਿਆ ਹੈ ਬਹੁਵਿਕਲਪੀ ਪ੍ਰਸ਼ਨ, ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਗਾਓ। ਪਹਿਲਾ, ਸ਼੍ਰੀ ਅਮਰਨਾਥ ਅਸਥਾਨ ਕਿਸ ਪ੍ਰਾਂਤ ਵਿੱਚ ਹੈ? ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਜਾਂ ਉੱਤਰਾਂਚਲ? ਇਹ ਹੈਗਾ ਜੰਮੂ ਕਸ਼ਮੀਰ ਦੇ ਵਿੱਚ। ਪਹਿਲਗਾਂਵ ਤੋਂ ਚੰਦਨਵਾੜੀ ਕਿੰਨੀ ਦੂਰ ਹੈ? ਉੱਤਰ ਊੜਾ ਸੋਲਾਂ ਕਿਲੋਮੀਟਰ, ਛੱਬੀ ਕਿਲੋਮੀਟਰ ਜਾਂ ਚੌਦਾਂ ਕਿਲੋਮੀਟਰ। ਉੱਤਰ ਹੈਗਾ ਚੌਦਾਂ ਕਿਲੋਮੀਟਰ। ਅੱਗੇ, ਤੁਰਨ ਤੋਂ ਅਸਮਰੱਥ ਯਾਤਰੀ ਕਾਹਦੀ ਸਵਾਰੀ ਕਰਦੇ ਹਨ? ਘੋੜੇ ਦੀ, ਊਂਠ ਦੀ ਜਾਂ ਹਾਥੀ ਦੀ? ਉੱਤਰ ਹੈਗਾ ਘੋੜੇ ਦੀ। ਅਗਲਾ, ਸ਼੍ਰੀ ਅਮਰਨਾਥ ਗੁਫਾ ਦੀ ਸਮੁੰਦਰ ਤਲ ਤੋਂ ਉਚਾਈ ਕਿੰਨੀ ਹੈਗੀ ਆ? ਚੌਦਾਂ ਹਜ਼ਾਰ ਪੰਜ ਸੌ ਉਨਤਾਲੀ ਫੁੱਟ, ਬਾਰਾਂ ਹਜ਼ਾਰ ਸੱਤ ਸੌ ਉਨੱਤੀ ਫੁੱਟ ਜਾਂ ਗਿਆਰਾਂ ਹਜ਼ਾਰ ਸੱਤ ਸੌ ਨੱਬੇ ਫੁੱਟ। ਉੱਤਰ ਐੜਾ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਫੁੱਟ। ਅੱਗੇ, ਰਾਹ ਵਿੱਚ ਕਿਹੋ ਜਿਹੇ ਪਹਾੜ ਹਨ? ਉੱਤਰ ਚੱਟਾਨਾਂ ਖਿਸਕਣ ਵਾਲੇ, ਸੰਘਣੇ ਜੰਗਲਾਂ ਵਾਲੇ ਜਾਂ ਹਰੇ ਭਰੇ। ਉੱਤਰ ਹੈ ਚੱਟਾਨਾਂ ਖਿਸਕਣ ਵਾਲੇ। ਅੱਗੇ ਛੋਟੇ ਉੱਤਰ ਵਾਲੇ ਪ੍ਰਸ਼ਨ ਹੈ। ਪਹਿਲਾ, ਅਮਰਨਾਥ ਯਾਤਰਾ ਲਈ ਸਾਰੇ ਸਾਥੀ ਕਿਉਂ ਸਹਿਮਤ ਹੋ ਗਏ? ਉੱਤਰ, ਕਿਉਂਕਿ ਉਹਨਾਂ ਵਿੱਚੋਂ ਕਿਸੇ ਨੇ ਵੀ ਪਹਿਲਾਂ ਇਹ ਸਥਾਨ ਦੇਖਿਆ ਨਹੀਂ ਸੀ। ਦੂਜਾ, ਲਖਨਪੁਰ ਸਰਹੱਦ ਤੇ ਜ਼ਿਆਦਾਤਰ ਯਾਤਰੀ ਕੀ ਕਰ ਰਹੇ ਸਨ? ਉੱਤਰ, ਉਹ ਉੱਥੋਂ ਦੇ ਮਸ਼ਹੂਰ ਪਕਵਾਨ ਲੱਡੂਆਂ ਦਾ ਸਵਾਦ ਚੱਖ ਰਹੇ ਸਨ। ਤੀਜਾ, ਪਤਨੀਟੌਪ ਦਾ ਮੌਸਮ ਕਿਹੋ ਜਿਹਾ ਸੀ? ਉੱਤਰ, ਇੱਥੇ ਠੰਡੀ ਹਵਾ ਰੁਮਕ ਰਹੀ ਸੀ ਤੇ ਮੈਦਾਨੀ ਇਲਾਕੇ ਦੀ ਗਰਮੀ ਘਟ ਗਈ ਸੀ। ਚੌਥਾ, ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਸਾਈਨ ਬੋਰਡ ਵੱਲੋਂ ਕਿਹੜੇ ਪ੍ਰਬੰਧ ਕੀਤੇ ਗਏ ਸਨ? ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਵੱਲੋਂ ਯਾਤਰੀਆਂ ਦੀ ਸਹੂਲਤ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਮੈਡੀਕਲ ਕੈਂਪ ਲਾਏ ਗਏ ਸਨ ਤੇ ਯਾਤਰੀਆਂ ਲਈ ਆਰਜ਼ੀ ਪਖਾਨੇ ਤੇ ਇਸ਼ਨਾਨ ਘਰ ਬਣਾਏ ਗਏ ਸਨ।
ਪੰਜਵਾਂ, ਪਿੱਸੂ ਘਾਟੀ ਤੱਕ ਚੜ੍ਹਾਈ ਕਿਹੋ ਜਿਹੀ ਹੈ? ਉੱਤਰ, ਤਿੱਖੀ। ਅੱਗੇ ਸੰਖੇਪ ਉੱਤਰ ਵਾਲੇ ਪ੍ਰਸ਼ਨ। ਪਹਿਲਾ, ਲੇਖਕ ਅਤੇ ਉਸਦੇ ਸਾਥੀ ਲਖਨਪੁਰ ਸਰਹੱਦ ਤੱਕ ਕਿਵੇਂ ਪਹੁੰਚੇ? ਉੱਤਰ, ਲੇਖਕ ਅਤੇ ਉਸਦੇ ਸਾਥੀ ਗੜਸ਼ੰਕਰ ਤੋਂ ਬੱਸ ਵਿੱਚ ਚੜ੍ਹ ਕੇ ਚੰਡੀਗੜ੍ਹ ਜੰਮੂ ਮਾਰਗ ਰਾਹੀਂ ਮਾਰਗ ਰਾਹੀਂ ਲਖਨਪੁਰ ਪਹੁੰਚੇ। ਦੂਜਾ, ਲੰਗਰਾਂ ਵਿੱਚ ਕਿਹੜੇ-ਕਿਹੜੇ ਪਕਵਾਨ ਪਰੋਸੇ ਜਾਂਦੇ ਹਨ? ਉੱਤਰ, ਲੰਗਰਾਂ ਵਿੱਚ ਖੀਰ, ਜਲੇਬੀ, ਕੇਸਰ ਦੁੱਧ, ਮੁਰੱਬਾ ਤੇ ਦੱਖਣੀ ਰਾਜਾਂ ਦੇ ਕਈ ਤਰ੍ਹਾਂ ਦੇ ਸਵਾਦੀ ਪਕਵਾਨ ਪਰੋਸੇ ਜਾਂਦੇ ਹਨ। ਤੀਜਾ, ਤੀਜੇ ਦਿਨ ਸੁਵਖਤੇ ਸਵੇਰੇ ਅਨਾਉਂਸਮੈਂਟ ਰਾਹੀਂ ਕੀ ਸੂਚਨਾ ਮਿਲੀ? ਉੱਤਰ, ਤੀਜੇ ਦਿਨ ਸੁਵਖਤੇ ਅਨਾਉਂਸਮੈਂਟ ਰਾਹੀਂ ਇਹ ਸੂਚਨਾ ਮਿਲੀ ਕਿ ਯਾਤਰਾ ਸਵੇਰੇ ਸੁਵਖਤੇ ਸ਼ੁਰੂ ਹੋ ਜਾਵੇਗੀ। ਚੌਥਾ, ਸ਼੍ਰੀ ਅਮਰਨਾਥ ਗੁਫਾ ਤੱਕ ਪਹੁੰਚਣ ਲਈ ਕਿਹੜੇ-ਕਿਹੜੇ ਰਸਤੇ ਹਨ? ਉੱਤਰ, ਸ਼੍ਰੀ ਅਮਰਨਾਥ ਦੀ ਗੁਫਾ ਤੱਕ ਪਹੁੰਚਣ ਲਈ ਦੋ ਰਸਤੇ ਹਨ। ਇੱਕ ਰਸਤਾ ਪਹਿਲਗਾਂਵ ਤੋਂ ਚੰਦਨਵਾੜੀ, ਸ਼ੇਸ਼ਨਾਗ ਤੇ ਪੰਚਤਰਨੀ ਹੋ ਕੇ ਜਾਂਦਾ ਹੈ ਤੇ ਦੂਜਾ ਬਾਲਟਾਲ ਰਾਹੀਂ। ਪੰਜਵਾਂ, ਪੈਦਲ ਯਾਤਰਾ ਵਿਚਲੇ ਰਸਤੇ ਦੇ ਦ੍ਰਿਸ਼ਾਂ ਦਾ ਵਰਣਨ ਕਰੋ। ਉੱਤਰ, ਪੈਦਲ ਤੁਰਨ ਵਾਲੇ ਯਾਤਰੀਆਂ ਨੂੰ ਡੰਡੇ ਦੀ ਸਹਾਇਤਾ ਨਾਲ ਤਿੱਖੀ ਚੜ੍ਹਾਈ ਚੜ੍ਹਨੀ ਪੈਂਦੀ ਹੈ। ਰਸਤੇ ਵਿੱਚ ਵੱਖ-ਵੱਖ ਪ੍ਰਾਂਤਾਂ ਦੇ ਲੰਗਰ ਲੱਗੇ ਹੁੰਦੇ ਹਨ। ਇੱਕ ਪਾਸੇ ਉੱਚੇ ਪਹਾੜ ਹੁੰਦੇ ਹਨ ਤੇ ਦੂਜੇ ਪਾਸੇ ਡੂੰਘੀਆਂ ਖਾਈਆਂ। ਪ੍ਰਕਿਰਤੀ ਦੇ ਦ੍ਰਿਸ਼ ਅਜਬ ਹਨ। ਏਦਾਂ ਲਿਖਾਂਗੇ ਦ੍ਰਿਸ਼, ਠੀਕ ਹੈ। ਅੱਗੇ, ਇੱਕ ਪਾਸੇ ਪਹਾੜ ਤੇ ਦੂਜੇ ਪਾਸੇ ਗੁੰਡਮੁੰਡ ਪਹਾੜੀਆਂ। ਮੌਸਮ ਦੇ ਮਿਜ਼ਾਜ ਦਾ ਕੁਝ ਪਤਾ ਨਹੀਂ, ਕੁਝ ਪਤਾ ਨਹੀਂ ਲੱਗਦਾ, ਕਦੇ ਗਰਮੀ ਹੁੰਦੀ ਹੈ ਤੇ ਕਦੇ ਸੀਤ ਹਵਾਵਾਂ ਚੱਲਦੀਆਂ ਹਨ। ਕਿਸੇ ਵੇਲੇ ਝੱਟ ਹੀ ਕੋਈ ਬਦਲੀ ਮੀਂਹ ਵਰਾਉਣ ਲੱਗਦੀ ਹੈ ਤੇ ਉਸ ਤੋਂ ਬਾਅਦ ਦੱਸਿਆ ਗਿਆ ਵੀ ਗੜੇ ਵੀ ਪੈਂਦੇ ਹਨ। ਅੱਗੇ ਵਾਕਾਂ ਵਿੱਚ ਵਰਤੋਂ, ਤੇ ਮੈਂ ਇੱਥੇ ਸ਼ਬਦ ਲਿਖੇ, ਜਿਵੇਂ ਸਭ ਤੋਂ ਪਹਿਲਾਂ ਚਰਚਾ ਮਤਲਬ ਵਿਚਾਰ ਵਟਾਂਦਰਾ, ਇਸ ਕਹਾਣੀ ਦੇ ਗੁਣਾਂ ਔਗੁਣਾਂ ਬਾਰੇ ਚਰਚਾ ਕਰੋ। ਦੂਜਾ, ਵਿਰਲੇ ਵਿਰਲੇ ਮਤਲਬ ਟਾਵੇਂ ਟਾਵੇਂ ਜਾਂ ਦੂਰ ਦੂਰ, ਇਸ ਪਹਾੜੀ ਉੱਤੇ ਰੁੱਖ ਵਿਰਲੇ ਵਿਰਲੇ ਹੀ ਹਨ। ਅੱਗੇ ਪ੍ਰਬੰਧ ਦਾ ਮਤਲਬ ਇੰਤਜ਼ਾਮ, ਮੇਲੇ ਦਾ ਪ੍ਰਬੰਧ ਪੁਲਿਸ ਕਰਦੀ ਹੈ। ਅਗਲਾ ਕਤਾਰ ਦਾ ਮਤਲਬ ਲਾਈਨ, ਅੱਗੇ ਪਿੱਛੇ ਖੜੇ ਹੋਣਾ, ਬੱਸ ਜਾਂ ਰੇਲ ਦੀ ਟਿਕਟ ਲੈਣ ਸਮੇਂ ਸਾਨੂੰ ਖਿੜਕੀ ਸਾਹਮਣੇ ਕਤਾਰ ਵਿੱਚ ਖੜੇ ਹੋਣਾ ਚਾਹੀਦਾ ਹੈ। ਅਗਲਾ ਬਿੰਦ ਝੱਟ ਮਤਲਬ ਥੋੜਾ ਸਮਾਂ, ਬਦਲੀ ਆਈ ਤੇ ਬਿੰਦ ਝੱਟ ਵਰੂ ਕੇ ਚਲੀ ਗਈ। ਛੇ ਗੜੇ ਮਤਲਬ ਓਲੇ, ਕੱਲ੍ਹ ਖੂਬ ਗੜੇ ਪਏ ਤੇ ਅੱਜ ਠੰਡ ਵੱਧ ਗਈ। ਅਗਲਾ, ਅਦੁੱਤੀ ਮਤਲਬ ਲਾਸਾਨੀ। ਗੁਰੂ ਅਰਜਨ ਦੇਵ ਜੀ ਨੇ ਆਪਣੇ ਅਸੂਲਾਂ ਉੱਤੇ ਦ੍ਰਿੜ ਰਹਿੰਦਿਆਂ ਅਦੁੱਤੀ ਕੁਰਬਾਨੀ ਦਿੱਤੀ। ਇਹਨੂੰ ਤੁਸੀਂ ਕਹਿ ਸਕਦੇ ਹੋ ਬੇਮਿਸਾਲ ਵੀ, ਠੀਕ ਹੈ। ਅੱਗੇ ਹੈਗਾ ਖਾਲੀ ਥਾਵਾਂ ਭਰੋ। ਇਹਦਾ ਉੱਤਰ ਮੈਂ ਇੱਥੇ ਲਿਖਿਆ, ਜਿਵੇਂ ਸਭ ਤੋਂ ਪਹਿਲਾਂ, ਜਦੋਂ ਮੂੰਹ ਹਨੇਰੇ ਚਨੈਨੀ ਪਹੁੰਚੇ ਤਾਂ ਮਨਮੋਹਕ ਨਜ਼ਾਰੇ ਸ਼ੁਰੂ ਹੋ ਚੁੱਕੇ ਸਨ। ਦੂਜਾ, ਰਾਮਬਨ ਤੋਂ ਅੱਗੇ ਢਾਈ ਕਿਲੋਮੀਟਰ ਲੰਬੀ ਜਵਾਰ ਸੁਰੰਗ ਲੰਘਣੀ ਪੈਂਦੀ ਹੈ। ਤੀਜਾ, ਯਾਤਰਾ ਦਾ ਪ੍ਰਬੰਧ ਦੇਖਣ ਵਾਲੀ ਸੰਸਥਾ ਅਮਰਨਾਥ ਸ਼ਰਾਈਨ ਬੋਰਡ ਵੱਲੋਂ ਉਚੇਚੇ ਪ੍ਰਬੰਧ ਕੀਤੇ ਹੋਏ ਸਨ। ਇੱਕ ਪਾਸੇ ਉੱਚੇ ਪਹਾੜ ਹਨ ਅਤੇ ਦੂਜੇ ਪਾਸੇ ਡੂੰਘੀਆਂ ਖਾਈਆਂ। ਤਿਲਕਣ ਤੋਂ ਬਚਾਅ ਲਈ ਡੰਡਾ ਸਾਥ ਦਿੰਦਾ ਹੈ। ਅੱਗੇ, ਹੇਠ ਲਿਖੇ ਸ਼ਬਦਾਂ ਨੂੰ ਹਿੰਦੀ ਅਤੇ ਅੰਗਰੇਜ਼ੀ ਵਿੱਚ ਲਿਖੋ। ਜਿਵੇਂ ਮੈਂ ਇੱਥੇ ਲਿਖਿਆ, ਪਹਿਲਾਂ ਪੰਜਾਬੀ ਵਿੱਚ, ਫਿਰ ਹਿੰਦੀ, ਫਿਰ ਅੰਗਰੇਜ਼ੀ ਵਿੱਚ, ਠੀਕ ਹੈ। ਚਲੋ ਪੜ੍ਹਦੇ ਹਾਂ। ਛੁੱਟੀਆਂ, ਛੁੱਟੀਆਂ ਹੌਲੀਡੇਜ਼, ਸਮਾਂ, ਸਮੇਂ ਟਾਈਮ, ਯਾਤਰਾ, ਯਾਤਰਾ ਵਿਜ਼ਿਟ, ਫਟਾਫਟ, ਫਟਾਫਟ ਹੇਸਟੀਲੀ, ਜਾਂ ਤੁਸੀਂ ਕਹਿ ਸਕਦੇ ਹੋ ਕੁਇਕਲੀ, ਸੁੰਦਰ, ਸੁੰਦਰ ਬਿਊਟੀਫੁਲ। ਅੱਗੇ ਹੈਗਾ ਵਿਆਕਰਣ। ਪਹਿਲਾ ਪ੍ਰਸ਼ਨ, ਹੇਠ ਲਿਖੇ ਸ਼ਬਦਾਂ ਨੂੰ ਸ਼ੁੱਧ ਕਰਕੇ ਲਿਖੋ। ਤਾਂ ਇੱਧਰ ਅਸ਼ੁੱਧ ਸ਼ਬਦ ਨੇ, ਇੱਧਰਲੇ ਪਾਸੇ ਸ਼ੁੱਧ। ਸਭ ਤੋਂ ਪਹਿਲਾਂ ਪ੍ਰਬੰਧ, ਫਿਰ ਹੈ ਸੰਘਣੇ, ਫਿਰ ਹੈ ਰਸਤਿਓ, ਫਿਰ ਡੂੰਘੀਆਂ ਤੇ ਫਿਰ ਬਨਸਪਤੀ। ਤੇ ਇਹ ਸੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਪਾਠ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ। Till then, take care, bye bye.